ਜਦੋਂ ਪ੍ਰੇਮ ਦਾ ਸੰਧਾਰਾ ਚੁੱਕ ਲਿਆ ਨਾ, ਫਿਰ ਮਰਨ ਤੋਂ ਡਰੀਂ ਨਾ। ਆਹੀ ਤੇ ਸਿੱਖੀ ਦਾ ਅਸੂਲ ਹੈ ਪਿਆਰਿਓ। ਮੈਂ ਕੁਝ ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਦੁਨੀਆ ਦੇ ਵਿੱਚ ਅੱਜ ਸੰਸਾਰ ਦੇ ਵਿੱਚ ਸਾਡੇ ਇੱਧਰ ਵੀ ਜਿਹੜੇ ਇਲਾਕੇ 'ਚ ਆਪਾਂ ਰਹਿੰਦੇ, ਪੰਜਾਬ ਵਿੱਚ ਵੀ ਕਈ ਥਾਵਾਂ ਤੇ ਆ ਈਸਾਈ ਮਤ ਦਾ ਬੜਾ ਜ਼ੋਰ ਪਿਆ ਹੋਇਆ ਹੈ। ਅਸਲ ਵਿੱਚ ਨਾ ਪਿਆਰਿਓ, ਸਿੱਖੀ ਤੋਂ ਟੁੱਟ ਕੇ ਉਹੀ ਉਧਰ ਜਾ ਰਹੇ ਨੇ ਜਿਨ੍ਹਾਂ ਦਾ ਕਦੇ ਮਨ ਸਿੱਖੀ ਵਾਲਾ ਬਣਿਆ ਹੀ ਨਹੀਂ ਸੀ। ਜੇ ਆਪਾਂ ਕਹੀਏ ਨਾ ਵੀ ਸਿੱਖ ਈਸਾਈ ਬਣਦੇ ਪਏ ਨੇ, ਸਿੱਖ ਬੰਦ ਬੰਦ ਕਟਾ ਲਏਗਾ, ਸਿੱਖ ਕਦੇ ਸਿੱਖੀ ਨਹੀਂ ਛੱਡਦਾ। ਜੇ ਆਪਾਂ ਕਹੀਏ ਨਾ ਵੀ ਸਿੱਖ ਈਸਾਈ ਬਣਦੇ ਪਏ ਨੇ, ਸਿੱਖ ਤੇ ਖੋਪਰ ਲੁਹਾ ਲਏਗਾ, ਸਿੱਖ ਸਿੱਖੀ ਨਹੀਂ ਛੱਡਦਾ। ਸਿੱਖ ਈਸਾਈ ਨਹੀਂ ਬਣਦੇ ਪਏ। ਆ ਪਿੱਛੇ ਜਿਹੇ ਕੁਝ ਦਿਨ ਪਹਿਲਾਂ ਨਾ, ਮਹੀਨਾ ਕੁ ਪਹਿਲਾਂ ਅਖਬਾਰ ਛਪੀ, ਉਹ ਆਂਕੜੇ ਦੱਸਦੇ ਜੀ 3 ਲੱਖ ਸਿੱਖ ਈਸਾਈ ਬਣ ਗਏ। ਤੇ ਮੈਂ ਕਹਿੰਦਾ 3 ਲੱਖ ਤੇ ਕੀ, ਤਿੰਨ ਸਿੱਖ ਵੀ ਈਸਾਈ ਨਹੀਂ ਬਣ ਸਕਦੇ। ਉਹਨਾਂ ਨੂੰ ਸਿੱਖੀ ਦੇ ਦਾਇਰੇ 'ਚ ਗਿਣਦੇ ਪਏ ਜਿਹੜੇ ਸਿੱਖਾਂ ਦੇ ਘਰ ਵਿੱਚ ਕਿਤੇ, ਜਿਨ੍ਹਾਂ ਦੇ ਵੱਡ ਵਡੇਰੇ ਦੋ ਚਾਰ ਪੀੜ੍ਹੀਆਂ ਪਹਿਲਾਂ ਸਿੱਖ ਸਨ। ਸਿੱਖੀ ਇਹ ਨਹੀਂ ਗੀ ਵੀ ਸਿੱਖ ਦੇ ਘਰ ਵਿੱਚ ਜੰਮ ਪਏ ਤੇ ਸਿੱਖੀ ਥੋੜ੍ਹੀ ਹੈ, ਵੀ ਸਾਡਾ ਜਨਮ ਸਿੱਖ ਦੇ ਘਰ ਵਿੱਚ ਹੋ ਗਿਆ ਤਾਂ ਅਸੀਂ ਸਿੱਖ ਹੋ ਗਏ। ਇੱਥੇ ਤੇ ਗੁਰੂ ਰਾਮਦਾਸ ਚੌਥੇ ਪਾਤਸ਼ਾਹ ਦੇ ਘਰ ਵਿੱਚ ਜੰਮ ਕੇ ਪ੍ਰਿਥੀ ਚੰਦ ਸਿੱਖ ਨਹੀਂ ਬਣ ਸਕਿਆ। ਗੁਰੂ ਦੇ ਘਰ ਵਿੱਚ ਜਨਮਿਆ ਨਾ ਜੀ, ਗੁਰੂ ਰਾਮਦਾਸ ਚੌਥੇ ਪਾਤਸ਼ਾਹ ਜੀ ਦਾ ਵੱਡਾ ਪੁੱਤਰ ਸੀ ਪ੍ਰਿਥੀ ਚੰਦ। ਤੇ ਖਿਤਾਬ ਕੀ ਮਿਲਿਆ? ਮੀਣੇ ਦਾ। ਗੁਰੂ ਰਾਮਦਾਸ ਜੀ ਨੇ ਆਪਣੇ ਮੁਖੋਂ ਕਿਹਾ, ਸੰਗਤ ਜੀ, ਪ੍ਰਿਥੀ ਚੰਦ ਮੀਣਾ, ਇਹਦੇ ਨਾਲ ਨਹੀਂ ਵਰਤਣਾ। ਭਾਈ ਗੁਰਦਾਸ ਜੀ ਨੇ ਵਾਰ ਗਾਈ, ਖੋਟੀ ਸੰਗਤ ਮੀਣਿਆ ਗੁਰ ਨਿੰਦ ਵਖਾਣੈ। ਕੀ ਸਿੱਖ ਕਦੇ ਸਿੱਖੀ ਛੱਡ ਸਕਦਾ ਹੈ? ਨਹੀਂ। ਅਸਲ ਵਿੱਚ ਉਹ ਸਿੱਖਾਂ ਦੇ ਘਰ ਵਿੱਚ ਜਨਮੇ ਹੋਣਗੇ, ਉਹਨਾਂ ਦੇ ਵੱਡ ਵਡੇਰੇ ਦੋ ਚਾਰ ਪੀੜ੍ਹੀਆਂ ਸਿੱਖ ਹੋਏ ਹੋਣਗੇ ਪਹਿਲਾਂ, ਉਹ ਹੁਣ ਚਲਾਣਾ ਕਰ ਗਏ ਨੇ। ਤੇ ਸਿੱਖ ਦੇ ਘਰ ਵਿੱਚ ਜੰਮਿਆ ਸਿੱਖ ਨਹੀਂ, ਸਿੱਖ ਉਹ ਹੈ ਜਿਹਨੇ ਖੰਡੇ ਬਾਟੇ ਦੀ ਪੌਲ ਲੈ ਲਈ। ਕੱਲੀ ਪੌਲ ਹੀ ਨਹੀਂ, ਸਿੱਖ ਉਹ ਹੈ ਜਿਹਨੇ ਰਹਿਤ ਅਪਣਾ ਲਈ। ਰਹਿਤ ਬਿਨਾ ਨਹਿ ਸਿੱਖ ਕਹਾਵੈ, ਗੁਰਬਾਣੀ ਕਹਿੰਦੀ ਹੈ ਨਾ ਜੀ, ਰਹਿਤ ਬਿਨਾ ਨਹਿ, ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਨੇ, ਨਹਿ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਸਿੱਖ ਤੇ ਉਹ ਹੈ ਨਾ ਜਿਹਨੇ ਗੁਰੂ ਦੀ ਰਹਿਤ ਅਪਣਾ ਲਈ, ਔਰ ਜਿਹਨੇ ਗੁਰੂ ਦੀ ਰਹਿਤ ਅਪਣਾ ਲਈ ਨਾ ਪਿਆਰਿਓ, ਉਹਨੂੰ ਭਾਵੇਂ ਲੱਖਾਂ ਕਰੋੜਾਂ ਦਾ ਲਾਲਚ ਦੇ ਦਿਓ, ਉਹਨੂੰ ਭਾਵੇਂ ਤੁਸੀਂ ਬੰਦ ਬੰਦ ਕੱਟ ਦਿਓ, ਉਹਨੂੰ ਚਰਖੜੀਆਂ ਤੇ ਚਾੜ੍ਹ ਦਿਓ, ਉਹਨੂੰ ਆਰੇ ਨਾਲ ਚੀਰ ਦਿਓ, ਉਹਨੂੰ ਰੂੰ 'ਚ ਲਪੇਟ ਕੇ ਸਾੜ ਦਿਓ, ਉਹਦਾ ਖੋਪਰ ਲਾਹ ਦਿਓ, ਉਹਦੀ ਖੱਲ ਲਾਹ ਦਿਓ, ਉਹਨੂੰ ਭਾਵੇਂ ਤੁਸੀਂ ਜੰਡ ਨਾਲ ਬੰਨ੍ਹ ਕੇ ਸਾੜ ਦਿਓ, ਜਿੰਨੇ ਮਰਜ਼ੀ ਯਤਨ ਕਰ ਲਿਓ, ਜਿਹਨੇ ਰਹਿਤ ਅਪਣਾ ਲਈ ਕਦੇ ਸਿੱਖੀ ਨਹੀਂ ਛੱਡਦਾ। ਉਹ ਸਿੱਖ ਹੈ ਹੀ ਨਹੀਂ ਗੇ। ਉਹ ਨੇ ਕੁਝ ਉਹ ਲੋਕ ਝੜ ਝੜ ਪਵੰਦੇ ਕੱਚੇ ਬਿਰਹੀ ਜਿਨ੍ਹਾਂ ਸਾਰ ਨਾਹੀ। ਉਹ ਨੇ ਲੋਕ ਨਾ ਜੀ, ਖੈਰ, ਜੋ ਮੈਂ ਬੇਨਤੀ ਕਰ ਰਿਹਾ ਸੀ, ਕਿਉਂਕਿ ਸਿੱਖ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਕੰਧ ਡਿੱਗ ਪਈ, ਸਿੱਖੀ ਛੱਡਤੀ, ਕੰਧ ਕਿਸੇ ਹੋਰ ਨੇ ਬਣਾ ਦਿੱਤੀ, ਉਹਦੇ ਹੋ ਗਏ। ਕੋਠਾ ਡਿੱਗ ਪਿਆ, ਕੋਠਾ ਬਣਾਤਾ, ਉਹਦੇ ਹੋ ਗਏ, ਸਿੱਖੀ ਛੱਡਤੀ। ਬੱਚਿਆਂ ਦੀ ਫੀਸ ਜਿਹਨੇ ਭਰਤੀ, ਉਹਦੇ ਹੋ ਗਏ, ਸਿੱਖੀ ਛੱਡਤੀ। ਨਹੀਂ, ਇੱਥੇ ਤੇ ਬੱਚਿਆਂ ਦੇ ਟੋਟੇ ਕਰਾ ਕੇ ਹਾਰ ਗਲਾਂ 'ਚ ਪਵਾ ਕੇ ਵੀ ਸਿੱਖੀ ਨਹੀਂ ਛੱਡੀ। ਮੀਰ ਮੰਨੂ ਜਿਹੜਾ ਹੋਇਆ ਨਾ ਜੀ, ਉਹਦੀ ਜੇਲ੍ਹ ਦੇ ਵਿੱਚ ਬੀਬੀਆਂ, ਉਹਨੇ ਬੀਬੀਆਂ ਤੇ ਬੜਾ ਜ਼ੁਲਮ ਕੀਤਾ। ਕਹਿੰਦੇ ਜੀ ਢਾਈ ਮਾਵਾਂ ਨੇ, ਢਾਈ ਮਾਵਾਂ ਗਿਣਦੇ ਨੇ ਨਾ, ਗੋਪੀ ਚੰਦ ਦੀ, ਫਿਰ ਭਗਤ ਧਰੂ ਦੀ ਮੰਨਦੇ ਨੇ, ਇੱਕ ਮਾਂ ਹੋਰ ਮੰਨਦੇ, ਅੱਧੀ ਮਾਂ। ਉਹ ਢਾਈ ਮਾਵਾਂ ਦਾ ਜ਼ਿਕਰ ਕਹਿੰਦੇ ਜੀ ਢਾਈ ਮਾਵਾਂ ਹੋਈਆਂ। ਢਾਈ ਨਹੀਂ, ਮੈਂ ਨਾ ਜੀ ਸਿੱਖੀ ਦੇ ਵਿੱਚ ਹਜ਼ਾਰਾਂ, ਲੱਖਾਂ, ਕਰੋੜਾਂ ਮਾਵਾਂ ਹੋਈਆਂ ਜੀ। ਉਹ ਮਾਵਾਂ ਦੇ ਬੱਚੇ ਉਹਨਾਂ ਦੇ ਸਾਹਮਣੇ ਉਹਨਾਂ ਦੀ ਗੋਦ ਚੋਂ ਫੜ ਕੇ ਨਾ ਇਸ ਤਰ੍ਹਾਂ ਉਛਾਲ ਕੇ ਹਵਾ 'ਚ ਸੁੱਟ ਦੇਣੇ ਤੇ ਥੱਲੇ ਬਰਛਾ ਖੜ੍ਹਾ ਕਰ ਦੇਣਾ। ਬੱਚੇ ਨੇ ਬਰਛੇ ਦੇ ਉੱਤੇ ਡਿੱਗਣਾ, ਵਿੱਚ ਪਰੋਇਆ ਜਾਣਾ, ਜਿਵੇਂ ਸੂਈ ਦੇ ਵਿੱਚ ਕਿਸੇ ਚੀਜ਼ ਨੂੰ ਪਰੋ ਦਈਏ, ਫੁੱਲ ਨੂੰ ਪਰੋ ਦਈਏ। ਇੱਕ ਬਰਛੇ ਦੇ ਵਿੱਚ ਚਾਰ ਚਾਰ, ਪੰਜ ਪੰਜ ਬੱਚੇ ਪਰੋਣੇ ਜੀ। ਉਹ ਮਾਵਾਂ ਸਾਹਮਣੇ ਵੇਖਦੀਆਂ ਪਈਆਂ ਤੇ ਉਹ ਜੈਕਾਰੇ ਪਈਆਂ ਛੱਡਦੀਆਂ। ਉਹ ਦੋਵੇਂ ਹੱਥ ਜੋੜ ਕੇ ਕਹਿੰਦੀਆਂ, "ਹੇ ਕਲਗੀਧਰ ਪਾਤਸ਼ਾਹ, ਤੇਰਾ ਸ਼ੁਕਰ ਹੈ।" ਮੀਰ ਮੰਨੂ ਕਹਿੰਦਾ, ਕਮਲੀਆਂ ਹੋ ਗਈਆਂ ਨੇ ਬੱਚਿਆਂ ਦੇ ਵਿਯੋਗ ਵਿੱਚ, ਇਹਨਾਂ ਦੇ ਮੈਂ ਬੱਚੇ ਮਾਰਦਾ ਪਿਆ, ਕਹਿੰਦੀਆਂ ਨੇ ਸ਼ੁਕਰ ਨੇ, ਸ਼ੁਕਰ ਹੈ ਕਲਗੀਧਰ। ਉਹ ਕਹਿੰਦਾ, ਕਾਹਦਾ ਸ਼ੁਕਰ ਕਰਦੀਆਂ ਜੇ? ਤੁਹਾਡੇ ਮੈਂ ਢਿੱਡ 'ਚ ਬੱਚੇ ਲੱਤਾਂ ਮਾਰ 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 ਦਿੱਤੇ, ਤੁਹਾਡੇ ਕੁੱਖ 'ਚ ਬੱਚੇ ਖੋਹ ਖੋਹ ਕੇ ਮੈਂ ਗੋਦ 'ਚੋਂ ਉਹਨਾਂ ਦੇ ਟੋਟੇ ਕਰਕੇ ਤੁਹਾਡੇ ਗਲਾਂ 'ਚ ਹਾਰ ਪਾ ਦਿੱਤੇ। ਚੇਤੇ ਰੱਖੋ, ਜਿਹੜੀ ਮਾਂ ਪੁੱਤ ਨੂੰ ਗਲ ਨਾਲ ਲਾਉਂਦੀ, ਉਹਦੇ ਗਲ 'ਚ ਹਾਰ ਪਾ ਦਿੱਤਾ ਜਾਵੇ, ਕਿਵੇਂ ਲੱਗੇਗਾ? ਇਹ ਕਹਿਣਾ ਸੌਖਾ ਹੈ ਨਾ ਜੀ। ਉਹ ਕਹਿੰਦਾ, ਤੁਸੀਂ ਫਿਰ ਵੀ ਸ਼ੁਕਰ ਕਰਦੀਆਂ ਜੇ? ਉਹ ਕਹਿੰਦਾ, ਤੁਹਾਡੇ ਦਿਲ ਤੇ ਸਦਮਾ ਬਣ ਗਿਆ। ਬੀਬੀਆਂ ਕਹਿੰਦੀਆਂ, ਸਦਮਾ ਨਹੀਂ ਓ ਮੀਰ ਮੰਨੂ, ਅਸੀਂ ਸ਼ੁਕਰ ਪਤਾ ਕਾਹਦਾ ਕਰਦੀਆਂ? ਕਲਗੀਧਰ ਪਾਤਸ਼ਾਹ, ਸ਼ੁਕਰ ਹੈ ਇਹ ਸਾਡੇ ਬੱਚੇ ਸਾਡੇ ਤੋਂ ਪਹਿਲਾਂ ਸ਼ਹੀਦ ਹੋ ਗਏ ਨੇ। ਜੇ ਕਿਤੇ ਤੁਸੀਂ ਇਹਨਾਂ ਨੂੰ ਪਾਲ ਲੈਂਦੇ, ਇਹ ਸਵਾ ਸਵਾ ਮਹੀਨੇ ਦੇ, 6-6 ਮਹੀਨੇ ਦੇ, ਇਹਨਾਂ ਨੂੰ ਕੀ ਪਤਾ ਕੌਣ ਨੇ? ਇਹ ਵੱਡੇ ਹੋ ਕੇ ਕਿਤੇ ਤੁਹਾਡੇ ਦੀਨ 'ਚ ਚਲੇ ਜਾਂਦੇ, ਇਹ ਸਿੱਖ ਨਾ ਬਣਦੇ, ਸਾਡੀ ਕੁੱਖ ਨੂੰ ਕਲੰਕ ਲੱਗ ਜਾਣਾ ਸੀ। ਅਸੀਂ ਸ਼ੁਕਰ ਇਸ ਗੱਲ ਦਾ ਕਰਦੀਆਂ ਵਾਂ, ਪਾਤਸ਼ਾਹ, ਸਾਡੇ ਬੱਚੇ ਸਿੱਖ ਸ਼ਹੀਦ ਹੋਏ ਨੇ। ਉਹ ਵੱਡੇ ਹੋ ਕੇ ਕਿਤੇ ਤੁਹਾਡੇ ਦੀਨ 'ਚ ਆ ਜਾਂਦੇ, ਤੁਸੀਂ ਭਰਮਾ ਲੈਂਦੇ, ਤੁਸੀਂ ਭੜਕਾ ਲੈਂਦੇ, ਕਿਉਂਕਿ 6-6 ਮਹੀਨਿਆਂ ਦੇ ਬੱਚੇ ਨੂੰ ਕੀ ਪਤਾ ਕਿਹੜੇ ਧਰਮ 'ਚ ਜੰਮਿਆ।
ਉਹ ਕਿਤੇ ਤੁਸੀਂ ਆਪਣੇ ਦੀਨ ਵਿੱਚ ਲੈ ਆਉਂਦੇ ਤੇ ਸਾਡੀ ਕੁੱਖ ਕਲੰਕਿਤ ਹੋ ਜਾਣੀ ਸੀ। ਅਸੀਂ ਸ਼ੁਕਰ ਕਰਦੀਆਂ ਵਾਂ ਵੀ ਇਹ ਸਾਡੇ ਨਾਲੋਂ ਪਹਿਲਾਂ ਸ਼ਹੀਦ ਹੋ ਗਏ ਨੇ, ਇਹ ਸਿੱਖੀ ਨਿਭਾ ਗਏ ਨੇ। ਆ ਜੇ ਸਿੱਖੀ, ਕੋਠੇ ਬਣਾ ਦਿੱਤੇ, ਘਰ ਬਣਾ ਦਿੱਤਾ, ਫੀਸ ਭਰ ਦਿੱਤੀ ਤੇ ਸਿੱਖੀ ਛੱਡ ਕੇ ਈਸਾਈ ਬਣ ਗਏ, ਕੋਈ ਸਿੱਖੀ ਥੋੜੀ ਹੈ। ਉਹ ਸਿੱਖ ਹੈ ਹੀ ਨਹੀਂ। ਜਿਹੜਾ ਸਿੱਖ ਜੇ ਉਹ ਕਦੇ ਗੁਰੂ ਨੂੰ ਛੱਡਦਾ ਹੀ ਨਹੀਂ, ਕਿਉਂਕਿ ਸਿੱਖ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਆਪਾਂ ਜਿਹੜਾ ਸ਼ਬਦ ਲੈ ਕੇ ਤੁਰੇ, ਮਰਨੇ ਤੇ ਕਿਆ ਡਰਪਨਾ ਜਬ ਹਾਥ ਸਿਧੌਰਾ ਲੀਨ। ਸਿੱਖ ਦੀ ਸ਼ੁਰੂਆਤ ਹੀ ਇੱਥੋਂ ਹੁੰਦੀ ਹੈ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਸਿੱਖ ਦੀ ਤੇ ਸ਼ੁਰੂਆਤ ਹੀ ਹੈ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਜੀ ਗਲੀ ਮੇਰੀ ਆਓ। ਸਿੱਖ ਆਪ ਕਹਿੰਦਾ, ਅਬ ਹਮ ਚਲੀ ਠਾਕੁਰ ਪਹਿ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਇੱਥੇ ਤੇ ਪਿਆਰੋ ਕੱਲਾ ਰੋਟੀਆਂ ਤੱਕ ਸਿੱਖੀ ਥੋੜੀ ਹੈ, ਕੰਧਾਂ ਕੋਠਿਆਂ ਤੱਕ ਸਿੱਖੀ ਥੋੜੀ ਹੈ, ਸਿੱਖੀ ਤੇ ਅੰਦਰ ਦੀ ਖੇਡ ਹੈ। ਜਿਹੜੇ ਕਹਿੰਦੇ ਨੇ ਵੀ ਸਿੱਖ ਈਸਾਈ ਬਣ ਗਏ, ਮੈਂ ਕਹਿੰਦਾ ਤੁਸੀਂ 3 ਲੱਖ ਦੀ ਗੱਲ ਕਰਦੇ ਹੋ, ਤੁਸੀਂ ਤਿੰਨ ਬਣਾ ਕੇ ਵਿਖਾ ਦਿਓ ਜਿਨ੍ਹਾਂ ਨੇ ਗੁਰੂ ਦੀ ਰਹਿਤ ਅਪਣਾਈ ਹੋਵੇ, ਜਿਨ੍ਹਾਂ ਨੇ ਗੁਰੂ ਦਾ ਸ਼ਬਦ ਕਮਾਇਆ ਹੋਵੇ, ਜਿਨ੍ਹਾਂ ਨੇ ਗੁਰੂ ਦੇ ਚਰਨਾਂ ਵਿੱਚ ਸਿਰ ਭੇਟ ਕਰਨ ਦਾ ਮਨ ਬਣਾਇਆ ਹੋਵੇ। ਤੁਸੀਂ ਇੱਕ ਹੀ ਬਣਾ ਕੇ ਵਿਖਾ ਦਿਓ ਨਾ ਜੀ। ਨਹੀਂ ਬਣਾ ਸਕਦੇ, ਬੜਿਆਂ ਯਤਨ ਕਰ ਲਏ। ਤੁਸੀਂ ਤੇ ਲਾਲਚ ਦਿੰਦੇ, ਇੱਥੇ ਤਾਂ ਸਿਰ ਵੱਢ ਕੇ ਵੀ ਉਹ ਨਹੀਂ ਮਨਾ ਸਕੇ, ਇੱਥੇ ਬੰਦ-ਬੰਦ ਕੱਟ ਕੇ ਵੀ ਨਹੀਂ ਮਨਾ ਸਕੇ। ਸਿੱਖੀ ਆ ਜੇ।